ਮੁੰਡੇ ਨੇ ਆਪਣੀ ਘਰਵਾਲੀ ਨੂੰ ਆਈਲੈਟਸ ਕਰਾ ਕੇ ਕੈਨੇਡਾ ਆਪਣੇ ਸਾਂਢੂ ਕੋਲੇ ਭੇਜਿਆ। ਅੱਗੋਂ ਸਾਂਢੂ ਵੀ ਦੋਗਲਾ ਨਿਕਲਿਆ, ਉਹਨੇ ਬਾਈ ਦੀ ਘਰਵਾਲੀ ਤੇ ਕਬਜ਼ਾ ਕਰ ਲਿਆ ਤੇ ਆਪਦੀ ਘਰਵਾਲੀ ਪਤੰਦਰ ਨੇ ਛੱਡਤੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਈ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਮੈਂ ਜਿਹੜੇ ਬਾਈ ਦੀ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਾ, ਉਹਦਾ ਨਾਮ ਹੈਗਾ ਬਲਵਿੰਦਰ ਸਿੰਘ, ਜਿਹੜਾ ਕਿ ਅੰਬਾਲੇ ਦਾ ਰਹਿਣ ਵਾਲਾ। ਬਾਈ ਬਲਵਿੰਦਰ ਦਾ ਵਿਆਹ ਹੋਇਆ ਸੀਗਾ ਰਾਜਪੁਰੇ ਦੀ ਰਹਿਣ ਵਾਲੀ ਕੁੜੀ ਹਰਦੀਪ ਕੌਰ ਨਾਲ। ਬਾਈ ਕਹਿੰਦਾ ਵੀ ਸਾਡੇ ਰਿਸ਼ਤੇਦਾਰਾਂ 'ਚ ਜਵਾਕ ਜਵੂਕ ਬਾਹਰ ਗਏ ਸੀ, ਮੇਰੀ ਮਾਸੀ ਦੇ ਮੁੰਡੇ ਬਾਹਰ ਗਏ ਸੀ, ਭੂਆ ਦੇ ਮੁੰਡੇ ਬਾਹਰ ਗਏ ਸੀਗੇ। ਕਹਿੰਦਾ ਮੈਨੂੰ ਵੀ ਬੜਾ ਚਾਅ ਸੀਗਾ ਵੀ ਕਦੋਂ ਮੇਰਾ ਕੈਨੇਡਾ ਜਾਣਾ ਬਣੂਗਾ, ਹਨਾ। ਕਹਿੰਦਾ ਚਲੋ ਜੀ, ਮਾੜੀ ਕਿਸਮਤ ਨੂੰ ਹਰਦੀਪ ਕੌਰ ਨਾਲ ਮੇਰਾ ਰਿਸ਼ਤਾ ਹੋ ਗਿਆ। ਪੜ੍ਹੀ ਲਿਖੀ ਵਧੀਆ ਸੀਗੀ, ਮੈਂ ਸੋਚਿਆ ਚੱਲ ਪੜ੍ਹੀ ਲਿਖੀ ਹੈਗੀ ਆ, ਆਈਲੈਟਸ ਮੈਂ ਕਰਾ ਲੂੰਗਾ। ਕਹਿੰਦਾ ਕਿਤੇ ਨਾ ਕਿਤੇ ਮੇਰੇ ਦਿਲ 'ਚ ਵੀ ਲਾਲਚ ਸੀਗਾ ਕੈਨੇਡਾ ਦਾ। ਕਹਿੰਦਾ ਚਲੋ ਜੀ, ਵਿਆਹ ਹੋ ਗਿਆ। ਵਿਆਹ ਹੋਣ ਤੋਂ ਬਾਅਦ ਮੈਂ ਆਈਲੈਟਸ ਕਰਨ ਲਾਤੀ। ਪਹਿਲੀ ਵਾਰੀ ਬੈਂਡ ਨਹੀਂ ਆਏ, ਦੂਜੀ ਵਾਰੀ ਬੈਂਡ ਨਹੀਂ ਆਏ, ਤੀਜੀ ਵਾਰੀ ਬੈਂਡ ਨਹੀਂ, ਜਾ ਕੇ ਕਹਿੰਦਾ ਚੌਥੀ ਵਾਰ ਬੈਂਡ ਆਏ। ਕਹਿੰਦਾ ਚਲੋ ਜੀ, ਫਾਈਲ ਲਾਤੀ। ਫਾਈਲ ਜਦੋਂ ਲੱਗ ਜਾਂਦੀ ਆ, ਉਸ ਤੋਂ ਬਾਅਦ ਕਹਿੰਦਾ ਮੇਰੀ ਘਰ ਦਾ ਵੀਜ਼ਾ ਆ ਜਾਂਦਾ। ਕਹਿੰਦਾ ਮੈਨੂੰ ਬੜਾ ਚਾਅ ਭਰਾਵਾ। ਕਹਿੰਦਾ ਸ਼ਰੀਕੇ ਕਬੀਲੇ ਨੂੰ ਸੱਦਿਆ, ਨੇੜੇ ਨੇੜੇ ਦੇ ਰਿਸ਼ਤੇਦਾਰ ਵੀ ਸੱਦੇ, ਪਾਰਟੀ ਕੀਤੀ। ਚਲੋ ਜੀ, ਉਸ ਤੋਂ ਬਾਅਦ ਕੈਨੇਡਾ ਵਾਲੇ ਜਹਾਜ਼ ਤੇ ਚੜ੍ਹਾਤੀ। ਕਹਿੰਦਾ ਹੁਣ ਮੈਂ ਇਸ ਗੱਲ ਤੋਂ ਬਿਲਕੁਲ ਟੈਨਸ਼ਨ ਫ੍ਰੀ ਸੀਗਾ ਵੀ ਮੇਰੀ ਘਰ ਵਾਲੀ ਬਾਹਰ ਜਾ ਕੇ ਕਿਹਦੇ ਕੋਲ ਰਹੂਗੀ, ਕੌਣ ਇਹਨੂੰ ਸਾਂਭੂਗਾ, ਕਿਵੇਂ ਇਹ ਕੰਮ ਤੇ ਲੱਗੂਗੀ, ਕੌਣ ਕੰਮ ਤੇ ਲਵਾਊਗਾ। ਕਹਿੰਦਾ ਕਿਉਂਕਿ ਮੇਰਾ ਸਾਂਢੂ ਕੈਨੇਡਾ ਰਹਿੰਦਾ ਸੀਗਾ, ਉਹ ਉਧਰ ਤਾਂ ਪੱਕਾ ਵਸਨੀਕ ਸੀਗਾ, ਵੀ ਚੱਲ ਮੇਰੀ ਸਾਲੀ ਮੈਨੂੰ ਸਾਂਭ ਲੂਗੀ ਮੇਰੀ ਘਰ ਵਾਲੀ ਨੂੰ, ਹਨਾ, ਤੇ ਨੇੜੇ ਯੂਨੀਵਰਸਿਟੀ ਆ, ਵੀ ਠੀਕ ਆ, ਕੰਮ ਓਕੇ ਆ। ਚਲੋ ਜੀ, ਕਹਿੰਦਾ ਕੈਨੇਡਾ ਪਹੁੰਚ ਗਈ, ਫੋਨ ਫੋਨ ਤੇ ਵਧੀਆ ਗੱਲਾਂ ਬਾਤਾਂ ਹੋਣ ਲੱਗ ਗਈਆਂ, ਵੀਡੀਓ ਕਾਲ ਤੇ ਗੱਲਾਂ ਬਾਤਾਂ ਹੋਣ ਲੱਗ ਗਈਆਂ। ਛੇ ਸੱਤ ਮਹੀਨੇ ਵਧੀਆ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਕਹਿੰਦਾ ਸੱਤਾਂ ਕੁ ਮਹੀਨਿਆਂ ਬਾਅਦ ਮੇਰੇ ਸਾਂਢੂ ਦਾ ਮੈਨੂੰ ਫੋਨ ਆਉਂਦਾ। ਉਹ ਕਹਿੰਦਾ ਵੀ ਇਸ ਤਰ੍ਹਾਂ ਕਰਕੇ ਭਾਜੀ ਆਪਾਂ ਨਾ ਕੋਰਸ ਚੇਂਜ ਕਰਾ ਦਈਏ, ਵੀ ਅੱਠ ਲੱਖ ਰੁਪਈਆ ਲੱਗੂਗਾ ਤੇ ਫਿਰ ਪੀਆਰ ਛੇਤੀ ਹੋ ਸਕਦੀ ਆ ਤੇ ਤੇਰਾ ਆਉਣਾ ਵੀ ਛੇਤੀ ਕੰਮ ਬਣ ਜਾਊਗਾ ਨਾਲੇ। ਕਹਿੰਦਾ ਹੁਣ ਮੈਂ ਬਈ ਦੇਸੀ ਜੱਟ ਬੂਟ ਬੰਦਾ, ਮੈਨੂੰ ਕਿਹੜਾ ਕੋਈ ਬਾਹਲੀ ਪਤਾ ਸੀਗਾ ਵੀ ਇਸ ਗੱਲ ਬਾਰੇ ਬਾਹਰ ਕੀ ਕੁਛ ਚੱਲਦਾ। ਕਹਿੰਦਾ ਮੈਂ ਵੀ ਕਿੰਨੇ ਕੁ ਪੈਸੇ ਲੱਗਣਗੇ? ਕਹਿੰਦਾ ਵੀ ਅੱਠ ਲੱਖ ਰੁਪਈਆ ਲੱਗੂਗਾ। ਕਹਿੰਦਾ ਚਲੋ ਜੀ, ਮੈਂ ਅੱਠ ਲੱਖ ਰੁਪਈਆ ਫੜ ਫੜਾ ਕੇ ਆੜ੍ਹਤੀਏ ਤੋਂ ਕਰ ਕਰਾ ਕੇ ਪਾਤਾ। ਕਹਿੰਦਾ ਉਸ ਤੋਂ ਸਾਲ ਦਾ ਸਮਾਂ ਹੋਰ ਲੰਘਦਾ। ਸਾਲ ਬਾਅਦ ਫਿਰ ਤਾਂ ਕਹਿੰਦਾ ਅਗਲੇ ਸਮੈਸਟਰ ਦੀ ਫੀਸ ਭਰਨੀ ਹੁੰਦੀ ਆ, ਮੇਰੇ ਤੋਂ ਕਹਿੰਦਾ ਫਿਰ ਫੀਸ ਮੰਗਾਈ ਜਾਂਦੀ ਹੈ। ਕਹਿੰਦਾ ਮੈਂ ਫਿਰ ਫੀਸ ਪਾ ਦਿੰਦਾ, ਛੇ ਸੱਤ ਲੱਖ ਰੁਪਈਆ ਮੈਂ ਫਿਰ ਪਾ ਦਿੰਦਾ। ਕਹਿੰਦਾ ਇੱਥੋਂ ਤੱਕ ਕਿ ਕਈ ਵਾਰੀ ਮੇਰੇ ਕੋਲ ਗਰੋਸਰੀ ਦੇ ਪੈਸੇ ਵੀ ਮੰਗਵਾ ਲੈਂਦੀ ਸੀ, ਮੈਂ ਪਾ ਦਿੰਦਾ ਸੀ ਵੀ ਕੋਈ ਗੱਲ ਨਹੀਂ, ਕਿਉਂਕਿ ਬਾਈ ਕੋਲੇ ਵੀਹ ਕੁ ਕਿੱਲੇ ਜ਼ਮੀਨ ਹੈਗੀ ਆ ਆਪਦੇ ਕੋਲੇ। ਕਹਿੰਦਾ ਕੁੱਲ ਮਿਲਾ ਕੇ ਦੋ ਸਾਲ ਜਚਾ ਕੇ ਕਹਿੰਦਾ ਮੈਨੂੰ ਬੁੱਧੂ ਬਣਾਉਂਦੀ ਰਹੀ ਤੇ ਮੇਰਾ ਸਾਂਢੂ ਵੀ ਕਹਿੰਦਾ ਮੈਨੂੰ ਬੁੱਧੂ ਬਣਾਉਂਦਾ ਰਿਹਾ, ਵੀ ਦੋਨੇ ਜਣੇ ਕਹਿੰਦਾ ਕਦੀ ਕਿਹੜਾ ਬਹਾਨਾ ਲਾ ਦਿਆ ਕਰ, ਕਦੀ ਕਿਹੜਾ ਬਹਾਨਾ ਲਾ ਦਿਆ ਕਰਨਾ। ਕਹਿੰਦਾ ਫਿਰ ਹੌਲੀ ਹੌਲੀ ਮੇਰੇ ਨਾਲ ਕਹਿੰਦਾ ਇਹਨੇ ਗੱਲਬਾਤ ਕਰਨੀ ਬਿਲਕੁਲ ਘਟਾਤੀ ਤੇ ਜਦੋਂ ਮੈਂ ਆਪਦੀ ਘਰ ਨੂੰ ਫੋਨ ਕਰਿਆ ਕਰਾਂ, ਕੋਈ ਕਹਿੰਦਾ ਮੇਰਾ ਸਾਂਢੂ ਹੀ ਫੋਨ ਚੱਕਿਆ ਕਰੇ। ਕਹਿੰਦਾ ਮੈਂ ਆਖਿਆ ਵੀ ਕਮਾਲ ਦੀ ਗੱਲ ਹੈ, ਗੱਲ ਮੈਂ ਆਪਦੀ ਘਰ ਨਾਲ ਕਰਨੀ ਹੁੰਦੀ, ਚੱਕ ਕੇ ਕੋਈ ਸਾਂਢੂ ਫੋਨ ਚੱਕ ਲੈਂਦਾ, ਵੀ ਸਾਂਢੂ ਦਾ ਕੀ ਚੱਕਰ ਆ। ਕਹਿੰਦਾ ਉਦੋਂ ਤੱਕ ਮੇਰੇ ਸਾਂਢੂ ਦੀ ਤੇ ਕਹਿੰਦਾ ਮੇਰੀ ਘਰ ਵਾਲੀ ਦੀ ਅਲਾਈਨਮੈਂਟ ਆਪਸ 'ਚ ਮਿਲ ਚੁੱਕੀ ਸੀਗੀ, ਇਹਨਾਂ ਦਾ ਕਹਿੰਦਾ ਆਪਸ 'ਚ ਦੋ ਨੰਬਰ ਦਾ ਕੰਮ ਚੱਲ ਪਿਆ ਸੀਗਾ। ਕਹਿੰਦਾ ਚਲੋ ਜੀ, ਮੇਰੇ ਸਾਂਢੂ ਨੂੰ ਕੀ ਕਹਿੰਦਾ ਕੀ ਕਰਿਆ ਕਰਨਾ, ਵੀ ਘਰੋਂ ਕੰਮ ਤੇ ਜਾਇਆ ਕਰਨਾ, ਮੇਰੀ ਘਰ ਵਾਲੀ ਨੇ ਕਹਿੰਦਾ ਘਰੋਂ ਪੜ੍ਹਨ ਜਾਇਆ ਕਰਨਾ, ਇਹਨਾਂ ਦੋਨਾਂ ਨੇ ਬਾਹਰ ਜਾ ਕੇ ਘਰੋਂ ਤੇ ਗੱਡੀ 'ਚ ਇੱਕ ਦੂਜੇ ਨਾਲ ਘੁੰਮਦੇ ਫਿਰਦੇ ਰਿਹਾ ਕਰਨਾ। ਤੇ ਨਾ ਕਹਿੰਦਾ ਹੁਣ ਮੇਰੀ ਸਾਲੀ ਨੂੰ ਕੁਝ ਪਤਾ ਤੇ ਕਹਿੰਦਾ ਨਾ ਕੁਝ ਹੁਣ ਮੈਨੂੰ ਪਤਾ। ਤੇ ਕਹਿੰਦਾ ਹੁਣ ਮੈਨੂੰ ਯਕੀਨ ਬਹੁਤ ਸੀਗਾ ਵੀ ਮੇਰੀ ਸਾਲੀ ਉੱਥੇ ਹੈਗੀ ਹੈ, ਵੀ ਭੈਣ ਦੇ ਘਰ ਥੋੜ੍ਹਾ ਇੱਦਾਂ ਦਾ ਕੁਝ ਹੋਣ ਲੱਗਾ। ਕਹਿੰਦਾ ਮੇਰੇ ਦਿਮਾਗ 'ਚੋਂ ਗੱਲਾਂ ਹੈ ਹੀ ਨਹੀਂ ਸੀਗੀਆਂ ਵੀ ਮੇਰਾ ਸਾਂਢੂ ਮੇਰੇ ਘਰ ਵਾਲੇ ਤੇ ਕਬਜ਼ਾ ਕਰ ਲੂਗਾ। ਕਹਿੰਦਾ ਚਲੋ ਜੀ ਸਾਲ ਕੇ ਇਹ ਚੋਰੀ ਛੱਪੇ ਮਿਲਦੇ ਮਿਲਾਉਂਦੇ ਰਹੇ, ਸਾਰਾ ਕੁਛ ਕਰਦੇ ਕਰਾਉਂਦੇ ਰਹੇ। ਕਹਿੰਦਾ ਹੌਲੀ ਹੌਲੀ ਮੇਰੀ ਸਾਲੀ ਨੂੰ ਇਹਨਾਂ ਤੇ ਸ਼ੱਕ ਹੋ ਜਾਂਦਾ ਵੀ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਦਾਲ 'ਚ ਕੁਛ ਕਾਲਾ ਹੈਗਾ। ਕਹਿੰਦਾ ਮੇਰੀ ਸਾਲੀ ਕੀ ਕਰਦੀ ਆ, ਮੇਰੀ ਘਰ ਵਾਲੀ ਨੂੰ ਕਹਿੰਦੀ ਭਾਈ ਤੂੰ ਆਪਦਾ ਅੱਡ ਰਹਿਣਾ ਸ਼ੁਰੂ ਕਰ, ਵੀ ਬੜੇ ਸਾਲ ਹੋ ਗਏ ਸਾਡੇ ਘਰ ਰਹਿੰਦੀ ਨੂੰ ਹਨਾ, ਵੀ ਮੈਨੂੰ ਤੇਰੇ ਤੇ ਆ ਡਾਊਟ ਆ ਵੀ ਤੂੰ ਮੇਰਾ ਘਰ ਨਾ ਖਰਾਬ ਕਰ ਦੇ। ਇਹ ਗੱਲ ਕਹਿੰਦਾ ਮੇਰੇ ਤੱਕ ਵੀ ਆਈ, ਮੇਰੀ ਸਾਲੀ ਨੇ ਕਹਿੰਦਾ ਗੱਲ ਮੈਨੂੰ ਵੀ ਦੱਸੀ। ਕਹਿੰਦਾ ਪਰ ਮੈਨੂੰ ਉਹਦੀ ਘਰ ਵਾਲੀ ਤੇ ਯਕੀਨ ਬਹੁਤ ਸੀਗਾ। ਕਹਿੰਦਾ ਮੈਨੂੰ ਸਾਲੀ ਤੇ ਗੁੱਸਾ ਵੀ ਆਇਆ ਵੀ ਇਹਨੇ ਮੇਰੀ ਘਰ ਵਾਲੀ ਨੂੰ ਘਰੋਂ ਕੱਢਤਾ ਹਨਾ। ਚਲੋ ਜੀ ਕਹਿੰਦਾ ਕਿਤੇ ਹੋਰ ਜਾ ਕੇ ਰਹਿਣ ਲੱਗ ਗਈ, ਨੇੜੇ ਕਿਤੇ ਹੋਰ ਕਿਸੇ ਬੇਸਮੈਂਟ 'ਚ ਰਹਿਣ ਲੱਗ ਗਈ। ਤੇ ਕਹਿੰਦਾ ਉਧਰੋਂ ਮੈਂ ਫਾਈਲ ਲਾਈ, ਮੇਰੀ ਕਹਿੰਦਾ ਰਿਫਿਊਜ਼ਲ ਆ ਗਈ। ਕਹਿੰਦਾ ਉਸ ਤੋਂ ਬਾਅਦ ਮੇਰੇ ਸਾਂਢੂ ਨੇ ਫਿਰ ਚੋਰੀ ਛੱਪੀ ਕਹਿੰਦਾ ਮੇਰੇ ਘਰ ਨੂੰ ਮਿਲਣਾ ਜੁਲਣਾ ਸ਼ੁਰੂ ਕਰਤਾ, ਫੋਨ ਤੇ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰਤੀਆਂ। ਕਹਿੰਦਾ ਮੇਰੀ ਸਾਲੀ ਨੇ ਫਿਰ ਇਹਨੂੰ ਰੰਗੇ ਹੱਥੀਂ ਫੜ ਲਿਆ। ਕਹਿੰਦਾ ਹੌਲੀ ਹੌਲੀ ਇਹ ਗੱਲ ਹੋ ਗਈ ਵੀ ਮੇਰਾ ਸਾਂਢੂ ਕਹਿੰਦਾ ਮੇਰੀ ਸਾਲੀ ਨਾਲ ਲੜਨ ਘੁਲਣ ਲੱਗ ਗਿਆ, ਉਹਨੂੰ ਮਾੜਾ ਚੰਗਾ ਬੋਲਣ ਲੱਗ ਗਿਆ। ਤੇ ਕਹਿੰਦਾ ਮੁੱਕਦੀ ਗੱਲ ਮੁਕਾ, ਮੇਰੇ ਸਾਂਢੂ ਨੇ ਕਹਿੰਦਾ ਪਤੰਦਰ ਨੇ ਮੇਰੀ ਸਾਲੀ ਛੱਡਤੀ ਵੱਡੀ। ਕਹਿੰਦਾ ਵੀ ਮੈਂ ਤੇਰੇ ਨਾਲ ਰਹਿਣੇ, ਮੈਨੂੰ ਤਲਾਕ ਚਾਹੀਦਾ। ਕਹਿੰਦਾ ਇੱਕ ਉਹਨਾਂ ਦਾ ਜਵਾਕ ਸੀਗਾ। ਕਹਿੰਦਾ ਮੇਰੇ ਸਾਂਢੂ ਨੇ ਮੇਰੀ ਸਾਲੀ ਨੂੰ ਤਲਾਕ ਦੇ ਕੇ ਛੱਡ ਦਿੱਤਾ। ਛੇ ਸੱਤ ਮਹੀਨੇ ਕੰਜਰ ਕਲੇਸ਼ ਉਹਨਾਂ ਦਾ ਚੱਲਦਾ ਰਿਹਾ ਆਪਸ 'ਚ, ਮੁੜ ਕੇ ਛੁੱਟ ਛਟਾ ਹੋ ਗਿਆ। ਤੇ ਮੁੜ ਕੇ ਕਹਿੰਦਾ ਮੇਰੀ ਘਰ ਵਾਲੀ ਮੇਰੇ ਸਾਂਢੂ ਦੇ ਨਾਲ ਰਹਿਣ ਲੱਗ ਗਈ ਸ਼ਰੇਆਮ। ਕਹਿੰਦਾ ਮੇਰੀ ਸਾਲੀ ਨੇ ਮੈਨੂੰ ਹੁਣ ਕੇ ਸਾਰਾ ਦੱਸਤਾ ਵੀ ਤੇਰੇ ਵਾਲੀ ਨੇ ਆਹ ਚੰਨ ਚਾੜਤਾ, ਵੀ ਮੈਂ ਕੀ ਮਾੜਾ ਕੀਤਾ ਸੀ, ਮੇਰਾ ਘਰ ਵੀ ਉਜਾੜਤਾ ਤੇ ਤੇਰਾ ਵੀ ਉਜਾੜਤਾ। ਕਹਿੰਦਾ ਅੱਗੋਂ ਮੈਂ ਆਪਦੀ ਸਾਲੀ ਨੂੰ ਕਿਹਾ ਵੀ ਮੇਰਾ ਕੀ ਕਸੂਰ ਆ, ਭੈਣ ਤਾਂ ਤੇਰੀ ਆ, ਵੀ ਤੂੰ ਪੁੱਛ ਵੀ ਕਿਉਂ ਸਾਰਾ ਕੁਛ ਏਦਾਂ ਕੀਤਾ। ਕਹਿੰਦਾ ਚਲੋ ਜੀ ਉਸ ਤੋਂ ਬਾਅਦ ਕਹਿੰਦਾ ਅਸੀਂ ਪੰਚਾਇਤ ਕੀਤੀ, ਮੈਂ ਸੱਸ ਸਹੁਰੇ ਨੂੰ ਸੱਦਿਆ, ਸਾਡੇ ਰਿਸ਼ਤੇਦਾਰ ਬੈਠੇ। ਕਹਿੰਦਾ ਮੇਰੀ ਸੱਸ ਨੇ ਪੰਚਾਇਤ ਦੇ ਵਿੱਚ ਐਡੀ ਘਟੀਆ ਗੱਲ ਕੀਤੀ, ਕਹਿੰਦਾ ਮੈਨੂੰ ਮਰਨ ਨੂੰ ਕਹਿੰਦਾ ਬਾਈ ਥਾਂ ਨਾ ਲੱਭੇ। ਕਹਿੰਦਾ ਮੇਰੀ ਸੱਸ ਕਹਿੰਦੀ ਪੰਚਾਇਤ ਦੇ ਵਿੱਚ ਵੀ ਇੱਕ ਤਾਂ ਤੁਹਾਡੇ ਮੁੰਡੇ ਦੇ ਮੂੰਹ ਚੋਂ ਗੋਡੇ ਗੋਡੇ ਮੁਸ਼ਕ ਮਾਰਦਾ, ਇੱਕ ਤੁਹਾਡੇ ਮੁੰਡੇ ਦੀਆਂ ਕੱਛਾਂ ਚੋਂ ਮੁਸ਼ਕ ਮਾਰਦਾ, ਤੇ ਮੇਰੀ ਕੁੜੀ ਕੀ ਕਰਦੀ ਦੱਸੋ। ਕਹਿੰਦੀ ਮੇਰੀ ਕੁੜੀ ਤਾਂ ਪਹਿਲੇ ਦਿਨ ਰੌਲਾ ਪਾਉਂਦੀ ਸੀ ਕਿ ਉਹਦੇ ਮੂੰਹ ਚੋਂ ਮੁਸ਼ਕ ਬਹੁਤ ਆਉਂਦਾ, ਉਹਦੀਆਂ ਕੱਛਾਂ ਚੋਂ ਬਹੁਤ ਮੁਸ਼ਕ ਆਉਂਦਾ, ਤੁਸੀਂ ਮੈਨੂੰ ਕਿੱਥੇ ਸੁੱਟਤਾ ਪੜ੍ਹੀ ਲਿਖੀ ਨੂੰ, ਜੇ ਉਹ ਫਲਾਣਾ ਢਮਕਾਣਾ। ਕਹਿੰਦਾ ਭਰਾਵਾ ਮੈਨੂੰ ਉੱਥੇ ਮਰਨ ਨੂੰ ਥਾਂ ਨਾ ਲੱਭੇ। ਕਹਿੰਦਾ ਮੁੜ ਕੇ ਮੈਂ ਇੱਕ ਗੱਲ ਕਹਿਤੀ ਉੱਥੇ ਵੀ ਜੇ ਤੇਰੀ ਕੁੜੀ ਨੂੰ ਮੁਸ਼ਕ ਆਉਂਦਾ ਸੀਗਾ ਤਾਂ ਮੈਨੂੰ ਵਿਆਹ ਤੋਂ ਦੂਜੇ ਦਿਨ ਛੱਡ ਦਿੰਦੀ, ਤੀਜੇ ਦਿਨ ਛੱਡ ਦਿੰਦੀ, ਤਿੰਨ ਵਾਰੀ ਮੈਂ ਉਹਨੂੰ ਆਈਲੈਟਸ ਕਰਾਈ ਜਾ ਕੇ ਚੌਥੀ ਵਾਰ ਉਹਨੇ ਕਲੀਅਰ ਕੀਤੀ, ਉਦੋਂ ਨਹੀਂ ਮੇਰੇ ਤੋਂ ਮੁਸ਼ਕ ਆਉਂਦਾ ਸੀਗਾ। ਕਹਿੰਦਾ ਮੁੜ ਕੇ ਮੇਰਾ ਪਿਓ ਕਹਿੰਦਾ ਗੁੱਸੇ 'ਚ ਆ ਗਿਆ, ਕਹਿੰਦਾ ਮੇਰਾ ਪਿਓ ਵੀ ਉੱਥੇ ਬੋਲਣ ਲੱਗ ਗਿਆ ਵੀ ਕੁੜੀ ਸਾਲ ਡੇਢ ਸਾਲ ਸਾਡੇ ਘਰੇ ਰਹੀ ਆ, ਸਾਲ ਡੇਢ ਮੁੰਡੇ ਨਾਲ ਅੰਦਰ ਬਾਹਰ ਆਉਂਦੀ ਜਾਂਦੀ ਰਹੀ ਆ, ਇਹਨੂੰ ਆਈਲੈਟਸ ਸੈਂਟਰ ਛੱਡਣ ਜਾਂਦਾ ਰਿਹਾ ਆਉਂਦਾ ਰਿਹਾ, ਉਹ ਤਾਂ ਬੜੀ ਖੁਸ਼ ਸੀਗੀ, ਬੜੀਆਂ ਦੇ ਨਾਲ ਸੈਲਫੀਆਂ ਪਾਉਂਦੀ ਸੀਗੀ, ਉਧਰ ਜਾ ਕੇ ਵੀ ਸਾਲ ਫੋਨ ਤੇ ਗੱਲਾਂ ਬਾਤਾਂ ਕਰਦੀ ਰਹੀ ਆ। ਵੀ ਜੇ ਸਾਡੇ ਮੁੰਡੇ 'ਚੋਂ ਮੁਸ਼ਕ ਹੀ ਆਉਂਦਾ ਸੀਗਾ, ਮੂੰਹ 'ਚੋਂ ਮੁਸ਼ਕ ਆਉਂਦੀ ਸੀ, ਕੱਛਾਂ 'ਚੋਂ ਮੁਸ਼ਕ ਆਉਂਦੀ ਸੀ, ਤਾਂ ਸਾਡੇ ਮੁੰਡੇ ਨੂੰ ਉਦੋਂ ਹੀ ਛੱਡ ਦਿੰਦੀ। ਹੁਣ ਪੈਂਤੀ ਚਾਲੀ ਲੱਖ ਰੁਪਈਆ ਲਵਾ ਕੇ ਹੁਣ ਕਹਿੰਦੀ ਤੁਹਾਡੇ ਮੁੰਡੇ ਦੇ ਕੱਛਾਂ 'ਚੋਂ ਮੁਸ਼ਕ ਆਉਂਦਾ, ਮੂੰਹ 'ਚੋਂ ਮੁਸ਼ਕ ਆਉਂਦਾ। ਕਹਿੰਦਾ ਬਾਈ ਫਿਰ ਜਦੋਂ ਸਿਰੋਂ ਪਾਣੀ ਲੰਘ ਗਿਆ, ਕਹਿੰਦਾ ਮੇਰੇ ਪਿਓ ਨੇ ਪੰਚਾਇਤ 'ਚ ਇੱਕ ਗੱਲ ਕਹਿਤੀ ਵੀ ਮੇਰੇ ਮੁੰਡੇ ਦੇ ਟੈਸਟ ਕਰਾ ਲਓ, ਜੇ ਕੋਈ ਕਮੀ ਪੇਸ਼ੀ ਨਿਕਲ ਆਈ ਅਸੀਂ ਦੇਣਦਾਰ ਹੋਵਾਂਗੇ। ਕਹਿੰਦਾ ਬਸ ਮੁੜ ਕੇ ਉਹੀ ਤੂੰ ਤੂੰ ਮੈਂ ਮੈਂ, ਕਹਿੰਦਾ ਥਾਣੇ ਦੇ ਪਰਚੇ ਪੁਰਚੇ ਦਿੱਤੇ, ਕਹਿੰਦਾ ਉਹਨਾਂ ਪਰਚਿਆਂ 'ਚ ਵੀ ਕੱਖ ਨਹੀਂ ਨਿਬੜਿਆ ਭਰਾਵਾ। ਕਹਿੰਦਾ ਉਹਨਾਂ ਦੇ ਰਿਸ਼ਤੇਦਾਰ ਦੋ ਚਾਰ ਮੁਲਾਜ਼ਮ ਹੈਗੇ ਆ, ਕਹਿੰਦਾ ਉਹ ਵੀ ਉੱਥੋਂ ਵੀ ਨਿਕਲ ਨੁਕਲ ਗਏ। ਕਹਿੰਦਾ ਹੁਣ ਮੇਰੀ ਘਰ ਵਾਲੀ ਕਹਿੰਦਾ ਮੇਰੇ ਸਾਂਢੂ ਦੇ ਨਾਲ ਇੱਥੇ ਵਿਆਹ ਕਰਾ ਕੇ ਬੈਠੀ ਹੋਈ ਹੈ, ਤੇ ਕਹਿੰਦਾ ਮੇਰੀ ਜਿਹੜੀ ਸਾਲੀ ਹੈ ਵਿਚਾਰੀ ਉਹ ਘਰੋਂ ਬੇਘਰ ਹੋ ਗਈ ਹੈ, ਉਹ ਹੁਣ ਆਪਦਾ ਮੁੰਡਾ ਲੈ ਕੇ ਕਿਤੇ ਅੱਡ ਰਹਿੰਦੀ ਪਈ ਹੈ। ਤੇ ਕਹਿੰਦਾ ਬਈ ਚਾਲੀ ਲੱਖ ਰੁਪਈਆ ਕਹਿੰਦਾ ਸਾਡਾ ਜਮਾ ਕਹਿੰਦਾ ਮਿੱਟੀ ਹੋ ਗਿਆ। ਤੇ ਕਹਿੰਦਾ ਹੁਣ ਮੈਂ ਇਹਦੇ ਮੱਥੇ ਨੂੰ ਹੱਥ ਮਾਰਦਾ ਤੇ ਸੀਸੇ ਮੂਹਰੇ ਖੜ ਕੇ ਇਹਦੇ ਮੂੰਹ ਤੇ ਚਪੇੜਾਂ ਮਾਰਦਾ ਵੀ ਵੀਹ ਕਿੱਲੇ ਜ਼ਮੀਨ ਦਾ ਮਾਲਕ ਹੋ ਕੇ ਵੀ ਤੇਰੇ ਦਿਮਾਗ ਤੇ ਪਰਦਾ ਕਿਹੜਾ ਪੈ ਗਿਆ ਵੀ ਤੂੰ ਕੈਨੇਡਾ ਚੁਣਦਾ ਵੀ ਹਾਏ ਕੈਨੇਡਾ ਹਾਏ ਕੈਨੇਡਾ, ਵੀ ਪਤੰਦਰਾ ਨਾਲੇ ਦੀ ਘਰ ਵਾਲੀ ਗਵਾਲੀ, ਨਾਲੇ ਪਿੰਡ 'ਚ ਥੂ ਥੂ ਕਰਾ ਲਈ, ਨਾਲੇ ਰਿਸ਼ਤੇਦਾਰੀ ਥੂ ਥੂ ਕਰਾ ਲਈ, ਪੱਲੇ ਕੀ ਰਹਿ ਗਿਆ। ਉਲਟਾ ਕਹਿੰਦਾ ਜਾਂਦੀ ਦੀ ਪੰਚਾਇਤ 'ਚ ਮੇਰੀ ਸੱਸ ਕਹਿ ਗਈ ਵੀ ਤੁਹਾਡੇ ਮੁੰਡੇ ਦੇ ਮੂੰਹ 'ਚੋਂ ਮੁਸ਼ਕ ਆਉਂਦਾ, ਕੱਛਾਂ 'ਚੋਂ ਮੁਸ਼ਕ ਆਉਂਦਾ। ਕਹਿੰਦਾ ਵੀ ਹੁਣ ਜਿਹੜਾ ਬੰਦਾ ਖੇਤੀਬਾੜੀ ਕਰੂਗਾ ਬਾਹਰ, ਹੁਣ ਚਾਰ ਕਿੱਲੇ ਖਾਲਾ ਬਣਾ ਕੇ ਆਇਆ, ਦਸ ਕਿੱਲੇ ਖਾਦ ਪਾ ਕੇ ਆਇਆ, ਬੰਦਾ ਘਰੇ ਆਉਂਦਾ ਕੋਈ ਤਾਂ ਪਸੀਨੇ ਦੀ ਬਦਬੂ ਬੰਦੇ ਕੋਲੋਂ ਆਉਂਦੀ ਹੋਈ ਹੈ, ਬੰਦਾ ਨਹਾ ਧੋ ਕੇ ਫੇਰ ਉਹੋ ਜਿਹਾ ਫਰੈਸ਼ ਹੋ ਜਾਂਦਾ। ਐਂ ਤਾਂ ਹੈ ਨਹੀਂ ਵੀ ਜੇ ਬੰਦਾ ਇੱਥੇ ਤੱਕ ਜੇ ਬੰਦਾ ਜਿੰਮ ਜਾ ਕੇ ਵੀ ਆਵੇ ਤਾਂ ਵੀ ਪਸੀਨੇ ਦੀ ਮੰਨ ਲਓ ਬਦਬੂ ਤਾਂ ਬੰਦੇ ਕੋਲੋਂ ਆਉਣੀ ਲੱਗ ਜਾਂਦੀ ਹੈ। ਉਹਨਾਂ ਨੇ ਕਹਿੰਦਾ ਉਸ ਗੱਲ ਦਾ ਇਸ਼ੂ ਬਣਾ ਲਿਆ। ਕਹਿੰਦਾ ਭਰਾਵਾ ਅੱਜ ਕੱਲ੍ਹ ਕਿਸੇ ਰਿਸ਼ਤੇਦਾਰ ਤੇ ਕੋਈ ਯਕੀਨ ਨਹੀਂ, ਕੋਈ ਕੁਛ ਨਹੀਂ, ਪਤਾ ਨਹੀਂ ਕਿਹਦਾ ਕਦੋਂ ਦਿਲ ਬਦਲ ਜਾਣਾ। ਕਹਿੰਦਾ ਮੇਰੇ ਸਾਂਢੂ ਨੇ ਮੇਰੇ ਘਰ ਵਾਲੀ ਤੇ ਕਬਜ਼ਾ ਕਰ ਲਿਆ ਪਤੰਦਰ ਨੇ। ਬਾਈ ਕਹਿੰਦਾ ਸਾਡੇ ਨਾਲ ਆਹ ਕੁਛ ਵਾਪਰਿਆ। ਤੇ ਅਸੀਂ ਚਾਹੁੰਦੇ ਹਾਂ ਕਹਾਣੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਵੱਧ ਤੋਂ ਵੱਧ ਲੋਕ ਸੁਚੇਤ ਹੋਣ ਕਿ ਭਰਾਵੋ ਆਈਲੈਟਸ ਵਾਲੀ ਕੁੜੀ ਦਾ ਕੋਈ ਯਕੀਨ ਨਹੀਂ ਜੇ। ਬਹੁਤ ਕੁੜੀਆਂ ਚੰਗੀਆਂ ਵੀ ਨੇ, ਪਰ ਉਸ ਤੋਂ ਜ਼ਿਆਦਾ ਕੁੜੀਆਂ ਮਾੜੀਆਂ ਵੀ ਨੇ, ਜਿਨ੍ਹਾਂ ਨੇ ਬੜੇ ਧੋਖੇ ਕੀਤੇ ਆ, ਬੜੇ ਘਰ ਉਜਾੜੇ ਆ, ਬੜੀਆਂ ਮਾਵਾਂ ਦੇ ਪੁੱਤ ਮਾਰੇ ਆ। ਤੇ ਹੁਣ ਤਾਂ ਸੁੱਖ ਨਾਲ ਪੀਆਰ ਦਾ ਕੰਮ ਬਾਹਲਾ ਔਖਾ ਹੋ ਗਿਆ, ਇਸ ਕਰਕੇ ਆਈਲੈਟਸ ਵਾਲੀ ਕੁੜੀਆਂ ਦਾ ਖਹਿੜਾ ਛੱਡੋ। ਜੇ ਤੁਹਾਡੇ ਕੋਲ ਆਪਦੇ ਕੋਲ ਆਈਲੈਟਸ ਹੁੰਦੀ ਤਾਂ ਕਰ ਲਓ, ਨਹੀਂ ਚੁੱਪ ਕਰਕੇ ਇੱਥੇ ਆਪਦਾ ਕੋਈ ਕਾਰੋਬਾਰ ਚਲਾ ਲਓ। ਠੀਕ ਆ, ਐਵੇਂ ਅੱਡੀਆਂ ਚੱਕ ਕੇ ਫਾਹ ਨਾ ਲਓ, ਬੜੇ ਘਰ ਉਜੜੇ ਇਸ ਕੰਮ ਦੇ ਵਿੱਚ। ਸਾਡਾ ਮਕਸਦ ਹੁੰਦਾ ਬਸ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।